ਸਤਿ ਸ਼੍ਰੀ ਅਕਾਲ ਜੀ, Gurleen boutique Jagraon ਤੇ ਤੁਹਾਡਾ ਸਵਾਗਤ ਆ। ਅੱਜ ਫਿਰ ਆਪਾਂ ਨਵੇਂ ਸੂਟਾਂ ਦੀ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ। ਅੱਜ ਵੀ ਜਿਹੜੇ ਸੂਟ ਹੋਣਗੇ, ਸਾਰੇ ਡਿਫਰੈਂਟ ਕਲਰ ਦੇ ਤੇ ਡਿਫਰੈਂਟ ਵਰਕ ਦੇ ਹੋਣਗੇ ਤੇ ਸਾਰੇ ਸੂਟ ਅੱਜ ਦੇ ਆਪਣੇ ਰਹਿਣਗੇ ਹੈਂਡ ਵਰਕ ਦੇ। ਜੇ ਤੁਸੀਂ ਅਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਉਹਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਜ਼ਰੂਰ ਦਬਾਇਆ ਕਰੋ ਤਾਂ ਕਿ ਤੁਹਾਨੂੰ ਮੇਰੀ ਨੋਟੀਫਿਕੇਸ਼ਨ ਮਿਲਦੀ ਰਹੇ। ਜੇ ਤੁਸੀਂ ਮੇਰਾ ਇੰਸਟਾਗ੍ਰਾਮ ਤੇ ਪੇਜ ਨੂੰ ਅਜੇ ਫੋਲੋ ਨਹੀਂ ਕਰਦੇ ਤਾਂ ਉਹ ਤੇ ਵੀ Gurleen boutique ਦੇ ਨਾਮ ਤੇ ਪੇਜ ਬਣਿਆ ਹੋਇਆ, ਉਹਨੂੰ ਵੀ ਤੁਸੀਂ ਫੋਲੋ ਕਰੋ। ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਪਹਿਲੇ ਸੂਟ। ਇਹ ਜਿਹੜਾ ਪਹਿਲਾ ਸੂਟ ਆ, ਇਹ ਬਹੁਤ ਸੋਹਣਾ। ਇਹਦੇ ਇੱਕ ਬੜਾ ਹੀ ਹਲਕਾ ਜਿਹਾ ਕੰਮ ਕੀਤਾ ਹੋਇਆ ਘੇਰੇ ਦੇ ਉੱਪਰ, ਪਰ ਤੇ ਦਬਕੇ ਦਾ ਕੰਮ ਆ ਸਾਰਾ। ਇਹਦੇ ਬਾਜੂ ਤੇ ਕੰਮ ਕੀਤਾ ਸੇਮ ਉਹੀ ਘੇਰੇ ਵਾਲਾ, ਨੈਕ ਦੇ ਉੱਪਰ ਰਾਉਂਡ ਨੈਕ ਕਰਕੇ ਉਹਦੇ ਤੇ ਆਪਾਂ ਇਹਦੇ ਕੰਮ ਕੀਤਾ ਹੋਇਆ। ਬਹੁਤ ਸੋਹਣਾ ਸੂਟ ਆ, ਬਿਲਕੁਲ ਹੀ ਹਲਕਾ ਜਿਹਾ ਜਿਵੇਂ ਵਰਕ ਕੀਤਾ ਹੋਇਆ ਸੂਟ ਦੇ ਵਿੱਚ। ਇਹ ਕਸਟਮਰ ਨੇ ਆਪ ਹੀ ਆਪਾਂ ਨੂੰ ਜਿਵੇਂ ਡਿਜ਼ਾਈਨ ਦਿੱਤਾ ਸੀ, ਉਹਦੇ ਹਿਸਾਬ ਨਾਲ ਹੀ ਆਪਾਂ ਇਹ ਰੈਡੀ ਕੀਤਾ। ਨਾਲ ਆਪਾਂ ਇਹਦੇ ਰੈਡੀ ਕੀਤਾ ਗਰਾਰਾ, ਉਹਦੇ ਵੀ ਆਪਾਂ ਲੇਸ ਲਗਾਈ ਹੈ ਗੋਡਿਆਂ ਤੇ ਤੇ ਘੇਰੇ ਦੇ ਉੱਪਰ। ਬਹੁਤ ਸੋਹਣਾ ਗਰਾਰਾ ਬਣਿਆ ਹੋਇਆ, ਬਹੁਤ ਹੀ ਹਲਕਾ ਜਿਹਾ ਜਿਵੇਂ ਸੋਬਰ ਜਿਹਾ ਸੂਟ ਬਣਿਆ ਹੋਇਆ। ਛੋਟੇ ਮੋਟੇ ਫੰਕਸ਼ਨ ਦੇ ਵਿੱਚ ਤੁਸੀਂ ਇਹਨੂੰ ਪਾ ਸਕਦੇ ਹੋ। ਨਾਲ ਹੀ ਜਿਹੜਾ ਆਪਾਂ ਦੁਪੱਟਾ ਕੀਤਾ, ਉਹ ਪਿਓਰ ਚਨੌਨ ਦਾ, ਉਹਦੇ ਤੇ ਵੀ ਸੇਮ ਆਪਾਂ ਉਹੀ ਲੇਸ ਲਾਈ ਹੈ ਜਿਹੜੀ ਆਪਾਂ ਇਹਦੇ ਗਰਾਰੇ ਤੇ ਲਗਾਈ ਹੋਈ ਆ। ਚਨੌਨ ਦਾ ਦੁਪੱਟਾ ਰਹੇਗਾ ਜਿਹੜਾ ਇਹਦੇ ਨਾਲ ਆਪਾਂ ਕੀਤਾ ਵਾ। ਤੇ ਜੀ ਜਿਹੜਾ ਨੈਕਸਟ ਸੂਟ ਆ, ਉਹ ਕਸਟਮਰ ਸੂਟ ਆਪ ਦੇ ਕੇ ਗਏ ਸੀਗੇ, ਆਪਾਂ ਸਿਰਫ ਉਹ ਤੇ ਵਰਕ ਕਰਵਾਇਆ। ਇਹ ਉਹਨਾਂ ਦੀ ਪਲੇਨ ਸੀਗੀ ਬਾਟਮ, ਪਰ ਉਹ ਕਹਿੰਦੇ ਮੈਨੂੰ ਸ਼ਰਟ ਚਾਹੀਦੀ ਆ। ਆਪਾਂ ਉਹਦੇ ਤੇ ਇਹੀ ਰਿਪੀਟ ਵਾਲਾ ਵਰਕ ਜਿਹੜਾ ਆਪਣੇ ਹਮੇਸ਼ਾ ਬਣਦਾ ਹੀ ਰਹਿੰਦਾ। ਇਹ ਡਿਜ਼ਾਈਨ ਸਭ ਨੂੰ ਬਹੁਤ ਪਸੰਦ ਆ ਰਿਹਾ ਮੇਰਾ, ਬਹੁਤ ਹੀ ਪਿਆਰਾ ਲੱਗਦਾ ਇਹ ਬਣਿਆ ਹੋਇਆ। ਇਹਦੇ ਉੱਪਰ ਕਲਰ ਵੀ ਬਹੁਤ ਸੋਹਣਾ ਲੱਗਦਾ, ਗੋਲਡਨ ਨਾਲ ਸਾਰਾ ਕੰਮ ਕੀਤਾ ਹੋਇਆ। ਨੈਕ ਦੇ ਉੱਪਰ ਉਹਦਾ ਹੀ ਸੇਮ ਵਰਕ ਹੋਇਆ, ਬਾਜੂ ਤੇ ਸੇਮ, ਸਿਰਫ ਇਹਦੇ ਵਿੱਚ ਚੇਂਜ ਹੋਇਆ ਆਪਾਂ ਜਿਹੜਾ ਇਹ ਕਮਰ ਦੇ ਉੱਪਰ ਕੰਮ ਕਰਦੇ, ਉਹਨਾਂ ਨੇ ਬੈਕ ਤੇ ਨਹੀਂ ਕਰਾਇਆ, ਬੈਕ ਤੇ ਸਿਰਫ ਉਹਨਾਂ ਨੇ ਚਾਕਾਂ ਚਾਕਾਂ ਤੇ ਕੰਮ ਕਰਵਾਇਆ। ਬਹੁਤ ਸੋਹਣਾ ਤੇ ਡਿਫਰੈਂਟ ਜਿਹੀ ਚੀਜ਼ ਬਣ ਗਈ ਹੈ ਇਹ ਵੀ। ਇਹ ਸੀਗੀ ਉਹਨਾਂ ਦੀ ਸ਼ਰਟ, ਪਰ ਉਹਨਾਂ ਨੇ ਬਣਵਾਈ ਇਹਦੇ ਨਾਲ ਸਲਵਾਰ। ਸ਼ਰਟ ਦੀ ਸਲਵਾਰ ਬਣਵਾਈ ਤੇ ਸਲਵਾਰ ਦੀ ਸ਼ਰਟ ਬਣਾਈ, ਉਹਦੇ ਤੇ ਉਹਨਾਂ ਨੇ ਵਰਕ ਕਰਵਾ ਲਿਆ। ਦੁਪੱਟਾ ਉਹਨਾਂ ਕੋਲ ਹੀ ਆ, ਆਪਾਂ ਇਹਦਾ ਦੁਪੱਟਾ ਨਹੀਂ ਰੈਡੀ ਕੀਤਾ, ਦੁਪੱਟਾ ਉਹਨਾਂ ਕੋਲ ਹੀ ਆ। ਬਹੁਤ ਹੀ ਸੋਹਣਾ ਬਣ ਗਿਆ ਸੂਟ, ਜਿਵੇਂ ਸਲਵਾਰ ਹੈਵੀ ਬਣ ਗਈ ਨਾਲ ਤੇ ਬਹੁਤ ਹੀ ਪਿਆਰਾ ਲੱਗਦਾ ਵਰਕ ਉੱਪਰ ਕੀਤਾ ਹੋਇਆ, ਡਿਫਰੈਂਟ ਜਿਹਾ ਵਰਕ ਹੋ ਗਿਆ। ਤੇ ਕਲਰ ਵੀ ਜਿਵੇਂ ਇਹਦੇ ਉੱਪਰ ਨਾ ਗੋਲਡਨ ਬੜਾ ਸੋਹਣਾ ਲੱਗ ਰਿਹਾ ਵਾ, ਕਲਰ ਵੀ ਬਹੁਤ ਸੋਹਣਾ ਲੱਗਦਾ ਹੈ ਉੱਪਰ ਕੀਤਾ ਹੋਇਆ ਇਹਦੇ ਗੋਲਡਨ ਦਾ। ਇਹ ਲਾਈਟ ਪਿੰਕ ਪੀਚ ਜਿਹਾ ਕਲਰ ਆ ਜਿਹਦੇ ਤੇ ਆਪਾਂ ਇਹ ਕੰਮ ਕੀਤਾ ਵਾ। ਓਕੇ ਜੀ, ਨੈਕਸਟ ਸੂਟ ਵੀ ਇਹਨਾਂ ਦਾ ਹੀ ਰਹੇਗਾ। ਇਹ ਮੇਰੇ USA ਦੇ ਕਲਾਇੰਟ ਨੇ, ਇਹ ਵੀ ਬਹੁਤ ਪੁਰਾਣੇ ਕਲਾਇੰਟ ਨੇ ਮੇਰੇ। ਇਹ ਭੈਣ ਜੀ ਵੀ ਬਹੁਤ ਸੂਟ ਬਣਵਾਉਂਦੇ ਨੇ। ਥੋੜਾ ਟਾਈਮ ਪਹਿਲਾਂ ਆਪਾਂ ਇਹਨਾਂ ਦੇ ਘੱਗਰੇ ਵਾਲੇ ਬਣਾਏ ਸੀਗੇ, ਜਾਗੋ ਵਾਲੇ ਸੂਟ, ਇਹ ਉਹਨਾਂ ਦੇ ਸੂਟ ਨੇ। ਤੇ ਇਹ ਵਾਲਾ ਹੈਗਾ ਰਹੇਗਾ ਆਪਣਾ ਜਿਹੜਾ ਸੂਟ ਪਿਓਰ ਕ੍ਰਸ਼ ਸ਼ਿਮਰ ਦੇ ਵਿੱਚ। ਬਹੁਤ ਹੀ ਸੋਹਣਾ ਸੂਟ ਆ ਇਹ, ਕਲਰ ਵੀ ਬਹੁਤ ਪਿਆਰਾ ਇਹਦਾ ਸੂਟ ਦਾ, ਵਰਕ ਵੀ ਬਹੁਤ ਸੋਹਣਾ ਹੋਇਆ ਹੋਇਆ ਇਹਦੇ ਤੇ।
ਘੇਰੇ ਤੇ ਵਰਕ ਰਹੇਗਾ, ਵਿੱਚ ਇਹਦੇ ਸੈਂਟਰ ਦੇ ਵਿੱਚ ਬੂਟਾ ਰਹੇਗਾ, ਉੱਪਰ ਨੂੰ ਆਪਾਂ ਇਹਦੇ ਕਲੀਆਂ ਵਾਲਾ ਵਰਕ ਦਿੱਤਾ ਹੋਇਆ। ਬਹੁਤ ਹੀ ਸੋਹਣਾ ਲੱਗਦਾ। ਨੈਕ ਲਾਈਨ ਵੀ ਬਹੁਤ ਸੋਹਣੀ ਬਣੀ ਹੋਈ ਹੈ ਇਹਦੀ। ਬਾਜੂ ਦੇ ਉੱਪਰ ਵੀ ਬਹੁਤ ਸੋਹਣਾ ਹੈਵੀ ਵਰਕ ਹੋਇਆ ਹੋਇਆ। ਪੂਰੀ ਫੁੱਲ ਬਾਜੂ ਵਰਕ ਨਾਲ ਹੀ ਭਰੀ ਹੋਈ ਆ। ਵਿੱਚ ਆਪਾਂ ਜਿਹੜਾ ਟੱਚ ਦਿੱਤਾ, ਉਹ ਮਜੰਟਾ ਕਲਰ ਦਾ ਵਾ। ਬਹੁਤ ਸੋਹਣਾ ਲੱਗਦਾ ਇਹ ਵੀ ਸੂਟ ਬਣਿਆ। ਕਲਰ ਵੀ ਬੜਾ ਸੋਹਣਾ ਇਹਦਾ ਤੇ ਵਰਕ ਵੀ ਬਹੁਤ ਸੋਹਣਾ। ਚਾਕਾਂ ਦੀ ਜਿਵੇਂ ਆਪਾਂ ਫਿਨਿਸ਼ਿੰਗ ਹਮੇਸ਼ਾ ਕਰਦੇ ਹਾਂ ਟਿਸ਼ੂ ਦੇ ਨਾਲ, ਉਦਾਂ ਹੀ ਆਪਾਂ ਇਹਦੀ ਚਾਕਾਂ ਦੀ ਫਿਨਿਸ਼ਿੰਗ ਕੀਤੀ ਹੋਈ ਆ। ਬਹੁਤ ਹੀ ਸੋਹਣਾ ਲੱਗਦਾ ਇਹ ਵੀ ਸੂਟ। ਤੇ ਨਾਲ ਜਿਹੜਾ ਆਪਾਂ ਇਹਦੇ ਰੈਡੀ ਕੀਤਾ, ਉਹ ਹੈਗਾ ਸ਼ਰਾਰਾ। ਇਹ ਉੱਪਰ ਤੋਂ ਬਲਾਂ ਵਾਲਾ ਬਣਾਇਆ ਆਪਾਂ ਜਿਹੜਾ ਸ਼ਰਾਰਾ ਬਣਾਇਆ। ਇਹਦੇ ਵੀ ਆਪਾਂ ਘੇਰੇ ਤੇ ਸਾਰੇ ਸੇਮ ਉਹੀ ਵਰਕ ਦਿੱਤਾ। ਬਹੁਤ ਸੋਹਣਾ ਲੱਗਦਾ। ਇਹ ਥੋੜ੍ਹੀਆਂ ਲਾਈਨਾਂ ਨਾ ਟੇਢੀਆਂ ਦਿੱਤੀਆਂ ਨੇ, ਵਰਕ ਦੀਆਂ ਲਾਈਨਾਂ ਆਪਾਂ ਟੇਢੀਆਂ ਕੀਤੀਆਂ ਨੇ, ਕਿਉਂਕਿ ਜੇ ਆਪਾਂ ਸਿੱਧੀ ਰੱਖਦੇ ਨਾ ਤਾਂ ਵਲ ਪੈਂਦੇ ਆ, ਉਹ ਵਿੱਚ ਹੀ ਖਤਮ ਹੋ ਜਾਂਦਾ, ਨਹੀਂ ਦਿਖਦਾ ਹੈਗਾ ਵਰਕ ਕੀਤਾ। ਹੁਣ ਇਹ ਟੇਢੀਆਂ ਲਾਈਨਾਂ ਪਾਉਣ ਦੇ ਨਾਲ ਥੋੜ੍ਹਾ ਜਿਹਾ ਵਰਕ ਦਿਖੂਗਾ ਕੀਤਾ ਹੋਇਆ ਵਿੱਚ। ਆਪਾਂ ਇਹਦੇ ਇਹ ਜਿਹੜੀ ਲੇਸ ਲਾਈ ਆ, ਇਹੀ ਆਪਾਂ ਇਹਦੇ ਸੇਮ ਦੁਪੱਟੇ ਦੀ ਲੇਸ ਲਾਈ ਹੋਈ ਆ। ਸੇਮ ਉਹੀ ਆਪਾਂ ਲੇਸ ਜਿਹੜੀ ਉਹਦੇ ਨੀਚੇ ਆਪਾਂ ਲਾਈ ਆ ਨਾ ਲੇਸ, ਉਹੀ ਆਪਾਂ ਦੁਪੱਟੇ ਤੇ ਲਾਈ ਆ। ਨਾਲ ਉਹਦੇ ਆਪਾਂ ਚੰਪਾ ਲੇਸ ਐਡ ਕਰਤੀ ਆ। ਇਹ ਬਹੁਤ ਸੋਹਣਾ ਲੱਗਦਾ। ਵਲ ਪਾ ਕੇ ਬਣਾਇਆ ਹੋਇਆ, ਉੱਪਰ ਤੋਂ ਵਲ ਪਾ ਕੇ ਬਣਿਆ ਹੋਇਆ। ਬਹੁਤ ਬਹੁਤ ਹੀ ਫਲੇਅਰ ਆ। ਲਹਿੰਗੇ ਦੀ ਲੁੱਕ ਦਊਗਾ ਇਹ, ਜਿਵੇਂ ਲਹਿੰਗਾ ਪਾਇਆ ਹੁੰਦਾ ਉਸ ਤਰ੍ਹਾਂ ਦਿਖੂਗਾ ਇਹ ਪਾਇਆ ਹੋਇਆ। ਬਿਲਕੁਲ ਲੁੱਕ ਇਹਦੀ ਲਹਿੰਗੇ ਦੀ ਤਰ੍ਹਾਂ। ਪਿਓਰ ਜਿਵੇਂ ਕ੍ਰਸ਼ ਸ਼ਿਮਰ ਦੇ ਵਿੱਚ ਇਹ ਸੂਟ ਆ। ਦਬਕਾ ਅੰਟੀਕ ਵਰਕ ਵਿੱਚ, ਜਿਵੇਂ ਇਹਦੇ ਵਿੱਚ ਨਾ ਗੋਲਡਨ ਸ਼ਿਮਰ ਦੇ ਵਿੱਚ ਹੁੰਦਾ ਹੀ, ਆਪਾਂ ਤਾਂ ਕਰਕੇ ਇਹਦੇ ਵਿੱਚ ਥੋੜ੍ਹਾ ਅੰਟੀਕ ਟੱਚ ਦਿੱਤਾ ਕਿ ਵਰਕ ਦਿਖੇ ਵਿੱਚ ਕੀਤਾ ਹੋਇਆ। ਬਹੁਤ ਸੋਹਣਾ ਵਰਕ ਹੋਇਆ ਹੋਇਆ ਇਹਦੇ ਉੱਪਰ ਵੀ। ਓਕੇ, ਜਿਹੜਾ ਨੈਕਸਟ ਸੂਟ ਰਹੇਗਾ ਉਹ ਆਪਣਾ ਹੈਗਾ ਮਜੈਂਟਾ ਕਲਰ, ਜਿਹਨੂੰ ਆਪਾਂ ਰਾਣੀ ਸ਼ੇਡ ਕਹਿ ਦਿੰਦੇ ਆ। ਇਹ ਬਹੁਤ ਸੋਹਣਾ ਮਜੈਂਟਾ ਕਲਰ ਦੇ ਵਿੱਚ ਵਰਕ ਹੋਇਆ ਹੈ। ਸੂਟ ਦੀ ਤਹਿ ਟੁੱਟ ਗਈ। ਇਹਦੇ ਵੀ ਨੈਕ ਦੇ ਉੱਪਰ ਕੰਮ ਰਹੇਗਾ। ਨੈਕ ਦੇ ਉੱਪਰ ਕੰਮ ਰਹੇਗਾ। ਵਿੱਚ ਆਪਾਂ ਕੱਟ ਮਾਰ ਕੇ ਲਾਇਆ ਬਟਨ ਇਹਦੇ। ਬਾਜੂ ਪੂਰੀ ਹੈਵੀ ਰਹੇਗੀ ਇਹਦੀ, ਬੈਲ ਬਾਜੂ ਆ, ਪੂਰਾ ਹੈਵੀ ਵਰਕ ਆ। ਇਹਦੇ ਵਿੱਚ ਵੀ ਆਪਾਂ ਕਾਪਰ ਐਂਟੀਕ ਕਲਰ ਨਾ ਯੂਜ਼ ਕੀਤਾ ਹੋਇਆ ਵਰਕ ਦੇ ਵਿੱਚ। ਸਾਰਾ ਕੰਮ ਦਬਕੇ ਦਾ ਰਹੇਗਾ। ਇਹ ਬਣੀ ਹੋਈ ਹੈ ਏ ਲਾਈਨ ਫਰੋਕ। ਨੀਚੇ ਘੇਰੇ ਤੇ ਕੰਮ ਰਹੇਗਾ ਇਹਦੇ, ਨੀਚੇ ਘੇਰੇ ਤੇ ਕੰਮ ਆ ਤੇ ਨਾਲ ਆਪਾਂ ਇਹਦੇ ਸਾਈਡਾਂ ਤੇ ਛੋਟੇ ਛੋਟੇ ਬੂਟੇ ਪਾਏ ਹੋਏ ਆ। ਏ ਲਾਈਨ ਫਰੋਕ ਆ ਇਹ, ਬਹੁਤ ਸੋਹਣੀ ਬਣੀ ਹੋਈ ਫਰੋਕ ਆ। ਬਿਲਕੁਲ ਡਿਫਰੈਂਟ ਜਿਹਾ ਸਟਾਈਲ ਆ ਸੂਟ ਦਾ। ਨਾਲ ਇਹਦੀ ਜਿਹੜੀ ਆਪਾਂ ਰੈਡੀ ਕੀਤੀ ਹੈ, ਸਟ੍ਰੇਟ ਸਲਵਾਰ ਰੈਡੀ ਕੀਤੀ ਹੈ। ਸਟ੍ਰੇਟ ਸਲਵਾਰ ਦੇ ਵੀ ਆਪਾਂ ਪੌਂਚਿਆਂ ਤੇ ਜਿਹੜਾ ਬਾਜੂ ਦੇ ਉੱਪਰ ਮੂਹਰੇ ਬਾਰਡਰ ਦਿੱਤਾ ਹੋਇਆ, ਆਪਾਂ ਉਹੀ ਬਾਰਡਰ ਤੇ ਸਟ੍ਰੇਟ ਸਲਵਾਰ ਦੇ ਪੌਂਚਿਆਂ ਤੇ ਕੀਤਾ ਹੋਇਆ। ਬਹੁਤ ਹੀ ਪਿਆਰਾ ਲੱਗਦਾ। ਜਿਹੜਾ ਇਹਦਾ ਦੁਪੱਟਾ ਤੁਹਾਨੂੰ ਦੇਖਣ ਨੂੰ ਲੱਗੂਗਾ ਕਿ ਵਰਕ ਕੀਤਾ ਹੋਇਆ, ਪਰ ਦੁਪੱਟੇ ਤੇ ਵੀ ਆਪਾਂ ਲੇਸਿਸ ਲਾਈਆਂ ਨੇ। ਜਿੱਦਾਂ ਦਾ ਉਹਦੇ ਵਿੱਚ ਵਰਕ ਸੀਗਾ, ਸ਼ਰਟ ਦੇ ਵਿੱਚ ਵਰਕ ਆ ਨਾ, ਉਦਾਂ ਦਾ ਹੀ ਵਰਕ ਵਾਲੀ ਸੇਮ ਮਿਲਦੀ ਜੁਲਦੀ ਲੇਸ ਆਪਾਂ ਲਗਾ ਕੇ ਦੁਪੱਟਾ ਰੈਡੀ ਕੀਤਾ। ਦੇਖ ਸਕਦੇ ਹੋ, ਬਿਲਕੁਲ ਹੀ ਵਰਕ ਦੀ ਤਰ੍ਹਾਂ ਲੱਗਦਾ। ਜਿਵੇਂ ਉਹਦੇ ਵਿੱਚ ਪੱਤਿਆਂ ਜਿਹਾ ਦਾ ਵਰਕ ਸੀਗਾ, ਉਦਾਂ ਹੀ ਇਹਦੇ ਵਿੱਚ ਵਰਕ ਜਿਹੇ ਵਾਲੇ ਆਪਾਂ ਲਾਈ ਆ, ਲੇਸ ਲਾਈ ਆ। ਬਹੁਤ ਸੋਹਣਾ ਲੱਗਦਾ ਦੁਪੱਟਾ ਵੀ।
ਬਿਲਕੁਲ ਹਲਕਾ ਜਿਹਾ ਤੇ ਬੜਾ ਹੀ ਡਿਫਰੈਂਟ ਜਿਹਾ ਡਿਜ਼ਾਈਨ ਦੁਪੱਟੇ ਦਾ ਹੋਇਆ ਹੋਇਆ ਰੈਡੀ। ਬਹੁਤ ਸੋਹਣਾ ਕਲਰ ਆ ਇਹ, ਰਾਣੀ ਸ਼ੇਡ ਦਾ ਸੂਟ ਆ। ਇਹਦੇ ਉੱਪਰ ਜਿਵੇਂ ਵਰਕ ਕੀਤਾ ਵੀ ਨਾ ਗੋਲਡਨ, ਬਹੁਤ ਸੋਹਣਾ ਲੱਗਦਾ ਹੁੰਦਾ। ਮਤਲਬ ਕਲਰ ਡਾਰਕ ਹੋਣ ਕਰਕੇ ਨਾ ਉਹਦੇ ਉੱਪਰ ਵਰਕ ਕੀਤਾ ਵੀ ਬਹੁਤ ਸੋਹਣਾ ਲੱਗਦਾ ਹੁੰਦਾ। ਬਹੁਤ ਹੀ ਪਿਆਰਾ ਤੇ ਬਹੁਤ ਹੀ ਡਿਫਰੈਂਟ ਸਟਾਈਲ ਦੇ ਵਿੱਚ ਇਹ ਸੂਟ ਬਣਿਆ ਹੋਇਆ। ਓਕੇ ਜੀ, ਨੈਕਸਟ ਸੂਟ ਜਿਹੜਾ ਆਪਣਾ ਰਹੇਗਾ, ਉਹ ਵੀ ਬਹੁਤ ਸੋਹਣਾ, ਪੂਰਾ ਹੈਵੀ ਸੂਟ ਆ ਉਹ। ਦੁਪੱਟਾ ਵੀ ਪੂਰਾ ਫੁੱਲ ਉਹਦਾ ਹੈਵੀ ਆ ਵਰਕ ਕੀਤਾ ਹੋਇਆ ਤੇ ਸੂਟ ਤੇ ਵੀ ਬਹੁਤ ਸੋਹਣਾ ਵਰਕ ਹੋਇਆ ਹੋਇਆ। ਬਹੁਤ ਹੀ ਸੋਹਣਾ ਕਲਰ ਆ, ਬਲੂ ਕਲਰ, ਆਈਸ ਬਲੂ ਜਿਹਾ ਕਲਰ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਵਾਲਾ ਕਲਰ ਰਹੇਗਾ। ਘੇਰੇ ਤੇ ਆਪਾਂ ਇਹਦੇ ਲਾਈ ਹੋਈ ਆ ਪਰਲ ਵਾਲੀ ਲੇਸ ਤੇ ਸਾਰੇ ਚਾਕ ਘੇਰੇ ਦੇ ਉੱਪਰ ਇਹਦੇ ਵਰਕ ਰਹੇਗਾ। ਵਿੱਚ ਵਿੱਚ ਵੀ ਆਪਾਂ ਜਿਹੜੇ ਛੋਟੇ ਛੋਟੇ ਮੋਤੀ ਦਾ ਕੰਮ ਕੀਤਾ ਹੋਇਆ। ਬਾਜੂ ਤੇ ਵੀ ਸੇਮ ਉਹੀ ਵਰਕ ਰਹੇਗਾ, ਜਿਹੜਾ ਆਪਾਂ ਚਾਕ ਘੇਰੇ ਤੇ ਕੰਮ ਕੀਤਾ ਉਹੀ ਬਾਜੂ ਤੇ। ਬਹੁਤ ਸੋਹਣਾ ਇਹ ਵੀ ਸੂਟ ਬਣਿਆ। ਕਲਰ ਵੀ ਬਹੁਤ ਸੋਹਣਾ, ਸੂਟ ਦਾ ਜਿਹੜਾ ਕਲਰ ਆ ਉਹ ਵੀ ਬਹੁਤ ਸੋਹਣਾ ਬਣਿਆ ਹੋਇਆ। ਤੇ ਸਲਵਾਰ ਆਪਾਂ ਇਹਦੀ ਹੈਵੀ ਬਣਾਈ ਆ, ਇਹ ਸਟ੍ਰੇਟ ਸਲਵਾਰ ਨਹੀਂ ਹੈਗੀ, ਉਹਦੇ ਵੀ ਆਪਾਂ ਸੇਮ ਉਦਾਂ ਹੀ ਪੌਂਚਿਆਂ ਤੇ ਵਰਕ ਕੀਤਾ ਹੋਇਆ। ਬੜਾ ਹੀ ਸੋਹਣਾ ਲੱਗਦਾ ਇਹ ਵੀ ਵਰਕ ਕੀਤਾ ਹੋਇਆ। ਤੇ ਦੁਪੱਟਾ ਤੁਸੀਂ ਦੇਖੋਗੇ, ਬਹੁਤ ਹੀ ਡਿਫਰੈਂਟ ਦੁਪੱਟਾ ਬਣਿਆ ਇਹਦਾ। ਫੋਰ ਸਾਈਡ ਇਹਦੇ ਕੰਮ ਹੋਇਆ ਹੋਇਆ ਦੁਪੱਟੇ ਦੇ, ਮਜੰਟਾ ਪੈਚ ਲਗਾ ਕੇ, ਕੱਪੜੇ ਦਾ ਪੈਚ ਲਗਾ ਕੇ ਉਹਦੇ ਉੱਪਰ ਆਪਾਂ ਵਰਕ ਕੀਤਾ ਹੋਇਆ, ਬਹੁਤ ਹੀ ਸੋਹਣਾ ਲੱਗਦਾ। ਨੀਚੇ ਵੀ ਜਿਹੜਾ ਆਪਾਂ ਇਹਦੇ ਉਹੀ ਮਜੰਟਾ ਕਲਰ ਨਾਲ ਇਹਦੀ ਫਿਨਿਸ਼ਿੰਗ ਕੀਤੀ ਹੋਈ ਹੈ। ਕੱਪੜਾ ਲਗਾ ਕੇ ਆਪਾਂ ਇਹਦੀ ਫਿਨਿਸ਼ਿੰਗ ਕੀਤੀ ਹੈ। ਵਿੱਚੋਂ ਵੀ ਬਹੁਤ ਹੀ ਸੋਹਣਾ ਜਿਵੇਂ ਦੁਪੱਟਾ ਪੂਰਾ ਭਰਿਆ ਹੋਇਆ ਪਰਲ ਦੇ ਨਾਲ, ਛੋਟੇ ਛੋਟੇ ਬੀਡਸ ਲਾ ਕੇ ਨਾ ਆਪਾਂ ਇਹਦੇ ਵਿੱਚ ਪੂਰੀ ਹੈਵੀ ਲੁੱਕ ਦਿੱਤੀ ਆ। ਸਾਰੇ ਹੀ ਸੂਟ ਬਹੁਤ ਸੋਹਣੇ ਆ ਤੇ ਬਹੁਤ ਹੀ ਡਿਫਰੈਂਟ ਡਿਫਰੈਂਟ ਸੂਟ ਨੇ ਇਹ। ਬਿਲਕੁਲ ਜਿਵੇਂ ਕਹਿ ਲਓ ਡਿਫਰੈਂਟ ਹੀ ਵਰਕ ਹੋਇਆ ਸਾਰਿਆਂ ਤੇ। ਇਹਦੇ ਵਿੱਚ ਸਿਰਫ ਇੱਕ ਸੂਟ ਆਪਣਾ ਰਿਪੀਟ ਦੇ ਵਿੱਚ ਬਣਿਆ, ਬਾਕੀ ਸਾਰੇ ਸੂਟ ਜਿਵੇਂ ਡਿਫਰੈਂਟ ਵਰਕ ਦੇ ਵਿੱਚ, ਡਿਫਰੈਂਟ ਸਟਾਈਲ ਦੇ ਵਿੱਚ ਬਣਿਆ। ਹਾਂਜੀ, ਤੁਹਾਨੂੰ ਅੱਜ ਦੀ ਆਪਣੀ ਫਿਰ ਵੀਡੀਓ ਕਿੱਦਾਂ ਲੱਗੀ ਮੈਨੂੰ ਜ਼ਰੂਰ ਦੱਸਿਓ। ਤੁਹਾਨੂੰ ਮੇਰਾ ਕੋਈ ਸੂਟ ਸੋਹਣਾ ਲੱਗਦਾ ਤਾਂ ਸਕਰੀਨਸ਼ਾਟ ਲੈ ਕੇ ਮੇਰੇ WhatsApp number ਤੇ ਤੁਸੀਂ ਭੇਜ ਸਕਦੇ ਹੋ। ਤੁਹਾਨੂੰ ਜ਼ਰੂਰੀ ਨਹੀਂ ਕਿ ਮੇਰੇ ਹੀ ਡਿਜ਼ਾਈਨ ਤੁਸੀਂ ਬਣਵਾ ਸਕਦੇ ਹੋ, ਤੁਸੀਂ ਆਪਣੇ ਡਿਜ਼ਾਈਨ ਵੀ ਮੈਨੂੰ ਦੇ ਸਕਦੇ ਹੋ ਜਾਂ ਆਪਣਾ ਤੁਸੀਂ ਕੋਈ ਸਟੱਫ ਵੀ ਮੈਨੂੰ ਦੇ ਕੇ ਉਹਦੇ ਤੇ ਵੀ ਤੁਸੀਂ ਵਰਕ ਕਰਵਾ ਸਕਦੇ ਹੋ। ਜਿੱਦਾਂ ਵੀ ਤੁਹਾਨੂੰ ਸਹੀ ਲੱਗਦਾ ਤੁਸੀਂ ਉਸ ਤਰ੍ਹਾਂ ਹੀ ਕਰਵਾ ਸਕਦੇ ਹੋ। ਬਹੁਤ ਭੈਣਾਂ ਦੇ ਮੈਨੂੰ ਮੈਸੇਜ ਆਉਂਦੇ ਆ ਵੀ ਤੁਸੀਂ ਮੈਨੂੰ ਪ੍ਰਾਈਸ ਤੁਸੀਂ ਨਾਲ ਦੀ ਨਾਲ ਕਿਉਂ ਨਹੀਂ ਮੈਂਸ਼ਨ ਕਰਦੇ। ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ, ਮੇਰੇ ਕਲਾਇੰਟ ਜ਼ਿਆਦਾ ਇਦਾਂ ਹੀ ਕਹਿੰਦੇ ਹੁੰਦੇ ਆ ਕਿ ਸਾਡੇ ਪ੍ਰਾਈਸ ਨਾ ਦੱਸਿਆ, ਵੀ ਉਹ ਆਪਣੇ ਜਾਂ ਪ੍ਰਾਈਸ ਨਹੀਂ ਦੱਸਣਾ ਚਾਹੁੰਦੇ। ਕਈਆਂ ਨੂੰ ਹੁੰਦਾ ਵੀ ਆਪਣੇ ਫਰੈਂਡ ਸਰਕਲ ਦੇ ਵਿੱਚ ਹੀ, ਜਿਵੇਂ ਕਈਆਂ ਬੀਬੀਆਂ ਨੂੰ ਹੁੰਦਾ ਵੀ ਅਸੀਂ ਪ੍ਰਾਈਸ ਉਹਨਾਂ ਤੋਂ ਲੁਕੋ ਕੇ ਰੱਖੀਏ, ਹੈ ਨਾ, ਵੀ ਨਹੀਂ ਕੋਈ ਸ਼ੋਅ ਕਰਨਾ ਚਾਹੁੰਦਾ, ਇਸ ਕਰਕੇ ਆਪਾਂ ਪ੍ਰਾਈਸ ਨਹੀਂ ਦੱਸਦੇ। ਤੁਸੀਂ ਪ੍ਰਾਈਸ ਪੁੱਛਣਾ ਚਾਹੁੰਦੇ ਹੋ ਤਾਂ ਮੈਨੂੰ ਸਕਰੀਨਸ਼ਾਟ ਲੈ ਕੇ ਮੇਰੇ WhatsApp number ਤੇ ਭੇਜ ਦਿਆ ਕਰੋ, ਆਪਾਂ ਉਹਦੇ ਤੇ ਤੁਹਾਨੂੰ ਪ੍ਰਾਈਸ ਦੱਸਿਆ ਕਰਾਂਗੇ। ਓਕੇ ਜੀ, ਮਿਲਦੇ ਆ ਫਿਰ ਆਪਾਂ ਨੈਕਸਟ ਵੀਡੀਓ ਦੇ ਵਿੱਚ, ਫਿਰ ਨਵੇਂ ਸੂਟ ਤੇ ਨਵੇਂ ਸੂਟਾਂ ਦੀ ਕਲੈਕਸ਼ਨ ਲੈ ਕੇ ਤੁਹਾਡੇ ਲਈ ਫਿਰ ਹਾਜ਼ਰ ਹਾਂ। ਓਕੇ ਜੀ, thank you.